ਜੋ ਹੁਣ ਚੇਂਜਸ ਹੋਈਆਂ ਨੇ, ਮੈਂ ਪਤਾ ਕੀਤਾ ਜੀ, ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ ਉਹ 10 ਵਜੇ ਆਊਗਾ। ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਸੀ। ਇਸ ਵਾਰ ਉਹ ਟਰਮੀਨਲ ਤੇ ਆਊ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ, 67 ਪੰਜਾਬੀ, 67, ਉਹਨਾਂ ਨੂੰ ਇਮੀਡੀਏਟਲੀ ਬਾਹਰ, ਕਿਉਂਕਿ ਉਹ ਉਹਨਾਂ ਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ, ਜਿੱਥੇ ਜਿੱਥੇ ਵੀ ਜਾਣਾ ਉਹਨਾਂ ਨੇ ਛੱਡ ਕੇ ਆਉਣਾ। ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ, ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਅਸੀਂ ਤੁਹਾਨੂੰ ਹਰਿਆਣੇ ਵੀ ਛੱਡ ਆਵਾਂਗੇ। ਬਾਕੀ ਗੋਆ, ਗੁਜਰਾਤ, ਕੁਝ ਹੋਰ ਸਟੇਟਾਂ ਦੇ, ਉਹਨਾਂ ਨੂੰ ਅੰਦਰ ਹੀ, ਏਅਰਪੋਰਟ ਦੇ ਅੰਦਰ ਹੀ ਰਿਹਾਇਸ਼ ਦਾ ਪ੍ਰਬੰਧ ਹੋ ਗਿਆ, ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ, ਉਹ ਸਾਰਿਆਂ ਦਾ ਹੀ, ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ। ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ। ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਜਿਹੜਾ ਝੂਲਦਾ ਫਹਿਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ, ਉਹ ਅਸਲ 'ਚ ਇਹ ਸੰਕੇਤ ਦਿੰਦਾ, ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ, ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ, ਭਾਵੇਂ ਕੋਈ ਕਿਤੇ ਕੋਈ ਜਾ ਰਿਹਾ, कोई घोड़ा गाड़ी पे जाते थे लोग, पैदल पैदल भी जाते थे, कि इसको फॉलो करके आप यहाँ आ जाइए, यहाँ पे आपको रोटी और रिहाइश दोनों मिलेगी। इस धरती पे हमारे बच्चे ही आ रहे हैं, तो यहाँ से कोई भूखा नहीं जा सकता, हम प्रबंध करेंगे। और रहने का प्रबंध भी उनका डीसी साहब हो गया ना, उनका रहने का 4-5 घंटे, जितने घंटे भी उन्होंने रहना है, 6:30 बजे उनकी फ्लाइट है वापस दिल्ली के लिए, आगे उनकी फिर गोवा के लिए, किसी गुजरात के लिए, वो मिनिस्ट्री ऑफ एक्सटर्नल अफेयर ने करवा दी।
सीएम साहब, एक कल बीजेपी की स्टेटमेंट, आरपी सिंह की भी स्टेटमेंट आई है उन्होंने कहा कि अमृतसर नजदीक पड़ता है, सीएम आपने जो कल एतराज उठाया था, उसको लेके कि एतराज बनता नहीं है।
अमृतसर नजदीक पड़ता है, इसीलिए जा रहे हैं। तो फिर जब हम अमेरिका के लिए फ्लाइट शुरू करने के बारे में बोलते हैं, तब भी तो नजदीक पड़ता है ना। तो यहाँ से अमेरिका के लिए फ्लाइट शुरू करवा दें बीजेपी वाले, 8-10 घंटे का हमारा दिल्ली का रास्ता कम हो जाएगा। और फिर ऊपर जहाँ दिल्ली से दूर पड़ता है, फिर इधर जाते हैं। तो ये अगर नजदीक पड़ता है तो यहाँ से अमेरिका के लिए, कनाडा के लिए फ्लाइट क्यों नहीं शुरू करवाते? ये कोई तर्क है कि अमृतसर नजदीक पड़ता है? क्या कैसे? ये तो मतलब चलो बीजेपी वाले हैं, उनका बोलने दो। क्या ट्रंप ने 35 मिनट का और तेल नहीं डाला उसमें? 35 मिनट है दिल्ली यहाँ।
ਬੇੜੀਆਂ ਦਾ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਬੇੜੀਆਂ ਦੇ ਪਿਛਲੀ ਵਾਰੀ ਆਬਜੈਕਸ਼ਨ ਉਠਾਈ ਗਈ ਸੀ, ਬੇੜੀਆਂ 'ਚ ਬੰਨ੍ਹ ਕੇ ਲਿਆ ਰਿਹਾ। ਇਸ ਵਾਰੀ ਕੋਈ ਉਸ ਨੂੰ ਲੈ ਕੇ ਕੋਈ ਤੁਹਾਨੂੰ
ਦੇਖੋ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹੱਥਕੜੀਆਂ ਲਾਈਆਂ ਹੋਈਆਂ ਨੇ। ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋਂ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ, ਅਸੀਂ ਆਪਣੇ ਜਹਾਜ਼ ਭੇਜ ਦਿੰਦੇ ਹਾਂ। ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ, ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ?
ਸੀਐਮ ਸਾਹਿਬ, ਤੁਹਾਡੀ ਗੱਲ ਹੋਈ ਕਿ ਜਿਹੜਾ ਤੁਹਾਡੇ ਜਿਹੜਾ ਅਸਰ ਹੋਇਆ।
ਐਮਈਏ ਦਾ ਰਿਵਰਟ ਬੈਕ ਆਇਆ ਕੋਈ ਕਿਸੇ ਗੱਲ?
ਹਾਂ, ਇਹੀ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ। ਨਹੀਂ, ਗੱਲ ਨਿਰੰਤਰ ਜਾਰੀ ਹੈ। ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਈਵਰਟ ਕਰ ਲਓ ਹਜੇ। ਇੱਕ ਇਹ ਨਾ ਸਾਨੂੰ ਐ ਸਮਝਦੇ ਨੇ, ਪਤਾ ਨਹੀਂ 17.5 ਸਾਲ ਦਾ ਸੀ ਉਹ ਜਹਾਜ਼ ਚੜ੍ਹਨ ਲੱਗ ਗਿਆ ਸੀ, ਠੀਕ ਹੈ ਨਾ? ਕੱਲੇ ਕੱਲੇ ਜਹਾਜ਼ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ ਏਅਰਬਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ। ਤੇ ਇੱਥੇ ਫਰਜ਼ ਕਰ ਲਓ ਇੱਥੇ ਧੁੰਦ ਪੈ ਗਈ, ਫੇਰ ਕੀ ਕਰੋਗੇ? ਲਾਹੌਰ ਲਾਓਗੇ ਉਹਨੂੰ? ਫੇਰ ਵੀ ਤਾਂ ਜੈਪੁਰ ਲਾਓਗੇ, ਫੇਰ ਵੀ ਡਾਈਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ। ਕਿਤੇ ਡਾਈਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ, आज अमृतसर में कोई फ्लाइट नहीं उतरी, यहाँ से वापस दिल्ली, यहाँ से वापस उतरना पड़ा जयपुर, ਐਂ ਹੋ ਜਾਂਦਾ ਨਾ। ਫਿਰ ਹੁਣ ਕਿਉਂ ਨਹੀਂ ਹੋ ਸਕਦਾ? ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ। ਉਹਨੂੰ ਦਿੱਲੀ ਉਤਾਰ ਲਓ, ਹਿੰਡਨ ਉਤਾਰ ਲਓ। ਹਾਂ, ਇੰਨਾ ਕੁ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ ਏਅਰਪੋਰਟ ਤੇ, ਖਾਸ ਤੌਰ ਤੇ ਬਾਰਡਰ ਵਾਲੇ ਏਅਰਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ, ਉਹ ਵੀ ਅਮਰੀਕਾ ਵਰਗੇ ਕੰਟਰੀ ਦਾ, ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ, ਤਾਂ ਇਹ ਗਲਤ ਹੈ। ਇਹ ਤੁਹਾਡੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਚਲੋ, ਸਾਡੇ ਤਾਂ ਜਵਾਕ ਨੇ ਜੀ, ਮੈਂ ਤਾਂ ਉਹਨਾਂ ਨੂੰ ਸਾਂਭ ਲੂੰਗਾ, ਕੋਈ ਨਹੀਂ, ਹਨਾ? ਸਿਸਟਮ ਤੋਂ ਰੁੱਸ ਕੇ ਗਏ ਆ, ਸੰਭਾਲ ਲਾਂਗੇ, ਕੋਈ ਨਹੀਂ, ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ। ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈਗੇ ਨਾ। ਚਲੋ, ਉਹਨਾਂ ਦੇ ਮੁਲਕ 'ਚ ਉਹਨਾਂ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ, ਆਮ ਘਰਾਂ ਦੇ ਮੁੰਡੇ ਨੇ ਜੀ, ਮਿਡਲ ਕਲਾਸ ਆ ਸਾਰੀ, ਗਏ ਹੋਣਗੇ। ਪਰ ਘੱਟੋ ਘੱਟ ਇੱਥੇ ਤਾਂ ਇੱਜ਼ਤ ਦੇ ਦਈਏ ਨਾ। ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ? ਪੰਜਾਬ ਨੂੰ ਹੀ ਕਿਉਂ ਚੁਣਦੇ ਹੋ? ਜੇ ਨੇੜੇ ਪੈਂਦਾ ਆਰਪੀ ਸਿੰਘ ਜੀ, ਉਧਰੋਂ ਫਿਰ ਅਹਿਮਦਾਬਾਦ ਵੀ ਨੇੜੇ ਪੈਂਦਾ।
ਸੀਐਮ ਸਾਹਿਬ, ਜਿਹੜੇ ਡਿਪੋਰਟ ਹੋਏ ਨੇ, ਉਹਨਾਂ ਨੂੰ
ਰਿਸੀਵ ਕਰੋਗੇ ਹੁਣ ਸਰ? ਰਾਤੀ ਉਹਨਾਂ ਨੂੰ ਰਿਸੀਵ ਕਰੋਗੇ ਇੱਥੇ ਜੀ ਸਾਰਿਆਂ ਨੂੰ?
ਐਸੇ ਕੰਮ ਵਾਸਤੇ ਆਇਆ ਮੈਂ ਤਾਂ ਕੱਲ੍ਹ ਦਾ ਬੈਠਾ।
ਸੀਐਮ ਸਾਹਿਬ, ਆ ਰਹੇ ਅੱਜ ਰਵਨੀਤ ਬਿੱਟੂ ਵੀ ਆ ਰਹੇ ਮੰਤਰਾਲੇ ਵੱਲੋਂ, ਅੱਜ ਸਪੈਸ਼ਲੀ ਇੱਥੇ ਆ ਰਹੇ ਨੇ ਜੀ।
ਰੇਲ ਮੰਤਰੀ ਹਵਾਈ ਜਹਾਜ਼ 'ਚ ਕਿਵੇਂ ਆ ਜਾਊ? ਰੇਲ ਉਹਨਾਂ ਕੋਲ ਮੇਰੇ ਖਿਆਲ ਰੇਲ ਦਾ ਵੀ ਛੋਟਾ ਰਾਜ ਮੰਤਰੀ। ਕੋਈ ਉਹ ਕੋਈ ਫਾਟਕ ਫੂਟਕ, ਕੋਈ ਪੁਲ ਪਾਲ ਬਣਾਉਣਾ, ਉਹ ਬਣਾ ਲੈਣ। ਇਹੋ ਜਿਹੇ ਕੰਮਾਂ 'ਚ ਕਿੱਥੇ ਫਿਰਦੇ ਹੋ?
ਸੀਐਮ ਸਾਹਿਬ, ਜਿਹੜੇ ਡਿਪੋਰਟ ਹੋਏ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ?
ਦੇਖੋ, ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ, ਕਿਹੜੇ ਕਿਹੜੇ ਏਜੰਟਾਂ ਨੇ ਉਹਨਾਂ ਨੂੰ ਝਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ, ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ। ਇੱਕ ਮਿੰਟ, ਇੱਕ ਮਿੰਟ। ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ। ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ। ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ, ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ, ਮੈਂ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ, ਖੋਲ੍ਹ, ਅਸੀਂ ਓਪਰਚੁਨਿਟੀ ਦੇ ਦਾਂਗੇ।
ਸੀਐਮ ਸਾਹਿਬ, ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਚੂਜ਼ ਕੀਤਾ ਗਿਆ, ਕਿਉਂਕਿ ਮੋਹਾਲੀ ਏਅਰਪੋਰਟ ਵੀ ਆ ਸਕਦਾ ਹੈ, ਟਰਾਈ ਸਿਟੀ ਹੈ, ਪੰਚਕੂਲਾ ਹਰਿਆਣਾ ਨਾਲ ਪੈਂਦਾ ਹੈ, ਤੇ ਇਹ ਦੇਖਿਆ ਜਾਏ ਤਾਂ ਸਾਡੀ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ, ਦੂਜੇ ਪਾਸੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ, ਤਾਂ ਇੰਨੇ ਨਾਜ਼ੁਕ ਥਾਂ ਦੇ ਉੱਪਰ ਹੀ ਇੱਕ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ? ਕਿਉਂਕਿ ਮੋਹਾਲੀ ਏਅਰਪੋਰਟ ਹੋ ਸਕਦਾ ਸੀ, ਉੱਥੋਂ ਤਾਂ ਚੰਡੀਗੜ੍ਹ ਜੇ ਕਹੀਏ ਆਪਾਂ ਉਹ ਵੀ ਟਰਾਈ ਸਿਟੀ ਹੈ, ਦੂਜੇ ਪਾਸੇ ਪੰਚਕੂਲਾ ਨਾਲ ਪੈਂਦਾ ਹਰਿਆਣਾ ਦਾ, ਕਰਨਾਲ ਨਾਲ ਪੈਂਦਾ।
ਇੱਕ ਪਾਰਟੀ ਹੁੰਦੀ ਸੀ, ਉਹ ਕਹਿੰਦੇ ਸੀ ਰਾਜ ਕਰਾਂਗੇ 25 ਸਾਲ। ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ, 25 ਬੰਦੇ ਨਹੀਂ ਰਹੇ ਅੱਜ ਉਹਦੇ ਕੋਲ। ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ, ਪੰਜ ਮੈਂਬਰੀ ਬਣਾਉਂਦੇ, ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲ। ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਤਾਂ ਫਿਰ ਮਿਲ ਜਾਂਦੀਆਂ, ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਆ। ਮੈਂ ਤਾਂਹੀਓ ਕਹਿੰਦਾ, ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਹੀ ਆਉਂਦੇ ਆ। ਤੇ ਅੰਮ੍ਰਿਤਸਰ ਸਾਹਿਬ ਜੋ ਹੈ, ਉਹਨੂੰ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ, ਆਪਣਾ ਰਾਮ ਤੀਰਥ, ਜਲਿਆਂਵਾਲਾ ਬਾਗ, ਹੈ ਨਾ, ਆਜ਼ਾਦੀ ਦਾ ਮਿਊਜ਼ੀਅਮ, ਗੋਬਿੰਦਗੜ੍ਹ ਫੋਰਟ ਵਾਸਤੇ ਜਾਣਿਆ ਜਾਂਦਾ, ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਿਆ ਜਾਂਦਾ। ਤੇ ਤੁਸੀਂ ਆਹ ਕਿਹੜੇ ਕੰਮਾਂ ਵਾਸਤੇ ਸਾਨੂੰ ਮਸ਼ਹੂਰ ਕਰ ਰਹੇ ਹੋ? ਮੈਂ ਇਹੀ ਇਤਰਾਜ਼ ਕਰ ਰਿਹਾ ਸੈਂਟਰ ਕੋਲੇ ਤੇ ਤੁਹਾਡੇ ਕੋਲੇ ਹੋਰ ਏਅਰਪੋਰਟ ਹੈਗੇ ਨੇ, ਏਅਰਬੇਸ ਹੈਗੇ ਨੇ, ਬਹੁਤ ਬਹੁਤ ਏਅਰਬੇਸ ਨੇ, ਉੱਥੇ ਲਾ ਲਓ। ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟੀਕਨ ਸਿਟੀ ਚ ਉੱਧਰ ਦੇ ਦੇਣਗੇ ਉਹ, ਜੇ ਕੋਈ ਉੱਥੋਂ ਦੇ ਕੋਈ ਹੋਏ।